ਸ਼ੂਗਰ ਜਿਹੜੇ ਗਰੋਅਰਸ ਹੈ, ਉਹਨਾਂ ਨੂੰ 6-6 ਮਹੀਨੇ ਹੋ ਗਏ ਨੇ, ਨਾ ਪ੍ਰਾਈਵੇਟ ਮਿਲਰਸ ਨਾ ਜਿਹੜੇ ਕੋਆਪਰੇਟਿਵ ਮਿਲਰਸ ਹੈ ਨੇ, ਇਹਨਾਂ ਨੂੰ ਕੋਈ ਪੈਸਾ ਦੇ ਰਹੇ ਨੇ। ਤਕਰੀਬਨ 700 ਕਰੋੜ ਰੁਪਇਆ ਕਿਸਾਨਾਂ ਦਾ 6 ਮਹੀਨਿਆਂ ਦਾ, ਕਿਉਂਕਿ ਇਹ ਜਿਹੜੀਆਂ ਪੇਮੈਂਟਸ ਹੈ ਨੇ, ਮਿੱਲਾਂ ਚੱਲਦੀਆਂ ਨੇ ਨਵੰਬਰ ਦੇ ਵਿੱਚ, ਤਕਰੀਬਨ ਪੰਜਾਬ ਦੇ ਵਿੱਚ ਮਿਲਸ ਜਿਹੜੀਆਂ ਨੇ April 'ਚ ਬੰਦ ਹੋ ਜਾਂਦੀਆਂ। 6 ਤੋਂ 7 ਮਹੀਨਿਆਂ ਦੇ ਪੈਸੇ ਜਿਹੜੇ ਨੇ, ਮੈਜੋਰਿਟੀ 75 ਤੋਂ 80% ਪੈਸੇ ਲੋਕਾਂ ਦੇ ਅਜੇ ਮਿਲੇ ਨਹੀਂ ਨੇ। ਅਸੀਂ ਡਿਮਾਂਡ ਕਰ ਰਹੇ ਹਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋ ਸਾਰਿਆਂ ਨੂੰ ਪਹਿਲੇ ਕਿ ਪੈਸੇ ਇਮੀਡੀਏਟਲੀ ਕੋਆਪਰੇਟਿਵ ਮਿਲਸ ਦੇ ਵੀ ਤੇ ਸ਼ੂਗਰ ਮਿਲਸ ਦੇ ਵੀ ਇੰਸ਼ੋਰ ਕਰਨ ਕਿ ਕਿਸਾਨਾਂ ਕੋਲ ਜਲਦੀ ਤੋਂ ਜਲਦੀ ਪਹੁੰਚਣ, ਤੇ ਨਾਲ ਜਿੰਨੀ ਪੇਮੈਂਟ ਉਹਨਾਂ ਦੀ ਡਿਲੇ ਕੀਤੀ ਗਈ ਹੈ, ਉਹਨਾਂ ਨੂੰ ਬੈਂਕ ਇੰਟਰਸਟ ਤੇ, ਸਿੰਪਲ ਬੈਂਕ ਇੰਟਰਸਟ ਤੇ ਉਹਨਾਂ ਦੀ ਪੇਮੈਂਟ ਕੀਤੀ ਜਾਏ। ਅਸੀਂ ਬਹੁਤ ਜਲਦ ਇਹਨਾਂ ਦਾ ਘਿਰਾਓ ਇਹਨਾਂ ਦੀਆਂ ਮਿੱਲਾਂ ਦਾ ਸ਼ੁਰੂ ਕਰਨ ਲੱਗੇ ਹਾਂ। ਜਰਨੈਲ ਸਿੰਘ ਬਾਹਦ ਜਿਹੜਾ ਚੇਅਰਮੈਨ ਹੈ ਮਾਰਕਫੈਡ, ਉਹਦੀ ਪ੍ਰਾਈਵੇਟ ਮਿਲ ਹੈ ਤੇ ਜਿਹਦੇ ਵਿੱਚ ਬੇਨਾਮੀ ਬਾਦਲਾਂ ਦਾ ਵੀ ਹਿੱਸਾ ਹੈ। ਇਹ ਅਸੀਂ ਸਾਰਿਆਂ ਨਾਲੋਂ ਪਹਿਲੀ ਇਹਦੀ ਘੇਰਾਬੰਦੀ ਅਸੀਂ ਸ਼ੁਰੂ ਕਰਨ ਲੱਗੇ ਹਾਂ।